ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇਸ ਵਕਤ ਆਪਾਂ ਕਿਤੇ ਬੰਬੇ ਬੀਚ ਤੇ ਜਾਂ ਗੋਆ ਬੀਚ ਤੇ ਨਹੀਂ ਖੜੇ ਆਪਾਂ ਖੜੇ ਆ ਮਾਝੇ ਦੀ ਧਰਤੀ ਜਿੱਥੋਂ ਸ਼ੁਰੂ ਹੁੰਦੀ ਬਿਆਲ ਦਰਿਆ ਇਧਰ ਜੇ ਦੂਰ ਦੂਰ ਤੱਕ ਵੇਖੋਗੇ ਮੂਰਤੀਆਂ ਤੇ ਕਈ ਕੁਛ ਜਿਹੜਾ ਵਾ ਪਾਣੀ ਦੇ ਵਿੱਚ ਸੁੱਟਿਆ ਔਰ ਪਾਣੀ ਦੇ ਆਲੇ ਦੁਆਲੇ ਜਿੱਥੇ ਤੁਹਾਨੂੰ ਵਿਖਾਉਨੇ ਹੋਰ ਵੇਖੋ ਕੰਮ ਇਧਰ ਇੱਥੇ ਦੀਵਿਆਂ ਦੀ ਖੇਤੀ ਹੁੰਦੀ ਆ ਤੁਸੀਂ ਖੇਤੀਆਂ ਬੜੇ ਤਰ੍ਹਾਂ ਦੀਆਂ ਵੇਖੀਆਂ ਹੋਣਗੀਆਂ ਆ ਵੇਖੋ ਦੀਵਿਆਂ ਦੀ ਖੇਤੀ ਹੁੰਦੀ ਇੱਥੇ ਆ ਦੂਰ ਤੱਕ ਵੇਖੋ ਦੀਵਿਆਂ ਦੀ ਖੇਤੀ ਹੁੰਦੀ ਆ ਇਹ ਤੁਹਾਨੂੰ ਦੀਵੇ ਜਿਹੜੇ ਐ ਵੇਖਣ ਲਈ ਮਿਲ ਰਹੇ ਐ ਦੀਵਿਆਂ ਦੀ ਖੇਤੀ ਕੀਤੀ ਜਾਂਦੀ ਔਰ ਨਾਲ ਹੋਰ ਵਿਖਾਉਣਾ ਇੱਕ ਅਜੂਬਾ ਤੁਹਾਨੂੰ ਇੱਧਰ ਵੇਖੋ ਇੱਥੇ ਆ ਕਿਸੇ ਮੱਲੋ ਕੰਮ ਨਹੀਂ ਚੱਲਿਆ ਤੇ ਆ ਬੋਤਲਿਆ ਬਣਾ ਕੇ ਛੁੱਟਦਾ ਸ਼ਰਾਬ ਦਾ ਪੈਗ ਬਣਾ ਕੇ ਰੱਖਿਆ ਪਾਉਆ ਪਿਆ ਲਾਗੇ ਔਰ ਉਹ ਬੀੜੀਆਂ ਦਾ ਬੰਡਲਿਆ ਪਰਲੇ ਬਨੇ ਔਰ ਸ਼ਰਾਬ ਪਾਉਏ ਦੀ ਬੋਤਲ ਤੇ ਲਿਖਿਆ ਪੰਜਾਬ ਆ ਪੰਜਾਬ ਲਿਖਿਆ ਵੇਖੋ ਕੰਮ ਲੋਕਾਂ ਦੇ ਆ ਗੰਦ ਵੇਖੋ ਕਿੱਥੋਂ ਕਿੱਥੋਂ ਤੱਕ ਪਾਇਆ ਔਰ ਇਨਾ ਦੁੱਖ ਲੱਗਦਾ ਵੇਖ ਕੇ ਮੈਂ ਤੇ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਸੀ ਵੀ ਇੱਥੇ ਆਲੇ-ਦੁਆਲੇ ਸਫਾਈ ਕਰਵਾ ਦਿੱਤੀ ਜਾਵੇ ਵੀ ਕਿਤੇ ਨਾ ਕਿਤੇ ਇਹ ਪਾਣੀ ਪੀਣ ਦੇ ਕੰਮ ਆਉਂਦਾ ਲੋਕਾਂ ਦੇ ਮੈਂ ਇਹ ਥੋੜੀ ਕਿਹਾ ਸੀ ਵੀ ਇਹ ਜਿਹੜਾ ਦਰਿਆਈ ਸਾਫ਼ ਕਰ ਦਿੱਤਾ ਜਾਵੇ ਆ ਦੂਰ-ਦੂਰ ਤੱਕ ਵੇਖੋ ਆ ਪੁੱਟ-ਪੁੱਟ ਕੇ ਕੋਈ ਇੱਥੋਂ ਲੈ ਗਿਆ ਤੇ ਜਾਂ ਕੀ ਹੋਇਆ ਇਹਦਾ ਇਹ ਸਾਰੇ ਦੀ ਸਾਰੀ ਜਿਹੜੀ ਆ ਇੱਥੋਂ ਕੋਈ ਰੇਤ ਪੁੱਟ ਕੇ ਲੈ ਗਿਆ ਬੜੀ-ਬੜੀ ਦੂਰ ਤੱਕ ਵੱਡੇ-ਵੱਡੇ ਟੋਏ ਪਏ ਆ ਵੇਖੋ ਮੈਂ ਦਰਿਆ ਸਾਫ਼ ਕਰ ਲਈ ਨਹੀਂ ਸੀ ਬੇਨਤੀ ਕੀਤੀ ਆ ਵੇਖੋ ਗੰਦ ਦੇ ਢੇਰ ਲੱਗੇ ਇੱਥੋਂ ਹੀ ਆ ਕਿੰਨੀਆਂ گاਵਾں ਵੇਖੋ ਇਹ ਪਾਣੀ ਪੀਂਦੀਆਂ ਕਿੰਨੇ ਲੋਕਾਂ ਦੇ ਪਾਣੀ ਇਹ ਪੀਣ ਦੇ ਕੰਮ ਆਉਂਦਾ ਸੋ ਰੱਬ ਦਾ ਵਾਸਤਾ ਪਾਣੀ 'ਚ ਗੰਦ ਨਾ ਪਾਓ ਕਿਉਂਕਿ ਪਾਣੀ ਸਾਡਾ ਜੀਵਨ ਆ ਪ੍ਰਮਾਤਮਾ ਵੱਲੋਂ ਦਿੱਤੀ ਇੱਕ ਅਨਮੋਲ ਦਾਤ ਆ ਉਹਨਾਂ ਦੇਸ਼ਾਂ ਕੋ ਉਹਨਾਂ ਸਟੇਟਾਂ ਕੋ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਪਾਣੀ ਦੀ ਕਮੀ ਆ ਸੋ ਭਰਾਓ ਰੱਬ ਤੋਂ ਡਰੋ ਪਾਣੀ ਵਿੱਚ ਗੰਦਗੀ ਨਾ ਪਾਓ ਪਾਣੀ ਸਾਡਾ ਜੀਵਨ ਆ ਪ੍ਰਮਾਤਮਾ ਨੇ ਜੇ ਸਾਨੂੰ ਪਾਣੀ ਦਿੱਤਾ ਵਾ ਪਾਣੀ ਤੋਂ ਬਿਨਾ ਬੰਦਾ ਜੀ ਨਹੀਂ ਸਕਦਾ ਅਸੀਂ ਧਰਤੀ ਦੂਸ਼ਿਤ ਕਰਤੀ ਅਸੀਂ ਪਾਣੀ ਗੰਦਲੇ ਕਰਦੇ ਅਸੀਂ ਟੜਾ-ਟੜ ਰੁੱਖ ਵੜਦੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਬਚੂਗਾ ਕੀ ਆਪਣੀਆਂ ਪੀੜ੍ਹੀਆਂ ਦਾ ਸੋਚੋ ਆ ਪਾਣੀ ਜਿਹੜਾ ਵਾਹ ਸਾਫ਼ ਸੁਥਰਾ ਪਾਣੀ ਆ ਇਹਦੇ ਵਿੱਚ ਗੰਦਗੀ ਪਾਉਂਦੇ ਤੁਸੀਂ ਤੇ ਫਿਰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਨਮ ਲੈਂਦੀਆਂ ਉਹ ਕਿਸੇ ਨੇ ਸੰਦੂਰ ਛੋੜ ਤੱਕ ਨਾ ਹਰਾ ਕੋਈ ਕਿੱਲ ਛੋੜ ਦਿੰਦਾ ਕੋਈ ਮੇਖਾ ਛੋੜ ਦਿੰਦਾ ਕੋਈ ਕੱਚ ਛੁੱਟੀ ਜਾਂਦਾ ਜੋ ਗੰਦ ਪਿਲ ਘਰੋਂ ਲਿਆ ਕੇ ਛੋੜ ਦਿੰਦੇ ਪਾਣੀ 'ਚ ਉਹ ਰੱਬ ਤੋਂ ਡਰੋ ਰੱਬ ਦਾ ਵਾਸਤਾ ਤੁਹਾਨੂੰ ਕਿਉਂ ਤੁਸੀਂ ਮਤਲਬ ਇਨਸਾਨੀਅਤ ਦੇ ਵੈਰੀ ਬੜੇ ਰੱਬ ਨੂੰ ਔਰ ਕੁਦਰਤ ਨੂੰ ਤੁਸੀਂ ਚੈਲੰਜ ਕਰ ਲਿਓ ਪਾਪੀਓ ਜਿਹੜਾ ਗੰਦ ਪਾ ਕੇ ਤੁਸੀਂ ਜਿਹੜਾ ਪਾਣੀ ਦੇ ਹਾਲਾਤ ਬਣਾਤੇ ਆ ਸੋ ਪ੍ਰਸ਼ਾਸਨ ਇਹਨੇ ਨੇ ਟੈਕਸ ਦੇ ਪੈਸੇ ਲੋਕਾਂ ਦੀਆਂ ਤਨਖਾਹਾਂ ਜਿਹੜੀਆਂ ਇਹ ਲੈ ਰਹੇ ਆ ਅਧਿਕਾਰੀ ਉਹ ਕਿਉਂ ਨਹੀਂ ਉਹਨਾਂ ਤੇ ਸਖਤਾਈ ਕਰਦਾ ਕਮ ਸੇ ਕਮ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਆ ਪਾਣੀ ਨੂੰ ਬਚਾਇਆ ਜਾਵੇ ਮੇਰੀ ਹੱਥ ਜੋੜ ਕੇ ਬੇਨਤੀ ਸਰਕਾਰ ਨੂੰ ਪ੍ਰਸ਼ਾਸਨ ਨੂੰ ਪਾਣੀ ਨੂੰ ਬਚਾਇਆ ਜਾਵੇ ਪਾਣੀ ਦਿਨੋ ਦਿਨ ਗੰਦਲਾ ਹੋ ਰਿਹਾ ਅੱਗੇ ਕਿੰਨਾ ਕੁ ਪੰਜਾਬ ਕੋ ਪਾਣੀ ਰਹਿ ਗਿਆ ਪਾਣੀ ਜਿਹੜਾ ਪੰਜਾਬ ਹੈ ਪਾਣੀਆਂ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਤੇ ਅੱਜ ਆ ਹਾਲਾਤ ਬਣਾਤੇ ਇਨੀਆਂ ਬੇਨਤੀਆਂ ਪਰਵਾਣ ਕਰਿਓ ਪਾਣੀ ਨੂੰ ਬਚਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ